ਹੈਲੋ, ਮੇਰੀ ਗੱਲ ਸੁਣਿਓ। ਕੀ ਹੈ, ਕੀ ਹੈ ਜੇ?
ਇਹ ਕੀ ਹੈ?
ਪਾਣੀ ਗਰਮ ਕਰਕੇ ਲਿਆਂਦਾ ਹੈ।
ਕਿੰਨਾ ਚਿਰ ਹੋ ਗਿਆ ਤੇਰੇ ਮੇਰੇ ਵਿਆਹ ਨੂੰ, ਮੈਨੂੰ ਇੰਨੀ ਗੱਲ ਦੱਸ।
ਕਿਉਂ, ਤੁਹਾਨੂੰ ਪਤਾ?
ਤੂੰ ਦੱਸ ਨਾ।
ਹੋ ਗਏ ਸੱਤ ਸਾਲ।
ਤੇ ਤੈਨੂੰ ਇੰਨੀ ਨੀ ਅਕਲ ਹੈਗੀ, ਫੋ- ਫੋਕਾ ਪਾਣੀ ਲਿਆ ਕੇ ਮੇਰੇ ਮੱਥੇ ਮੜਤਾ ਹੀ, ਤੇ ਗ੍ਰੀਨ ਟੀ ਕਿੱਥੇ ਆ?
ਤੇ ਹੋਰ ਮੈਂ ਕੀ ਕਹਿਣ ਲੱਗੀ ਸੀ, ਮੇਰੇ ਨਾਲ ਮਾਰਕੀਟ ਚੱਲੋ ਤੇ ਜਾ ਕੇ ਕੁਝ ਸਮਾਨ ਮੈਨੂੰ ਲੈ ਦਿਓ ਤੇ ਆਪਣੇ ਡੱਬੇ ਜੇ ਵੀ ਨਾਲ ਲੈ ਲੈਣਾ।
ਆ ਲੈ ਆਈ ਆ ਪਾਣੀ ਆਇਆ ਜਿੱਦਾਂ ਠੰਡਾ, ਮੈਨੂੰ ਲੱਗਦਾ ਟੈਂਕੀ ਦਾ ਤੂੰ ਲੈ ਸਿਰ 'ਚ ਪਾ ਦੇ। ਅਕਲ ਤੈਨੂੰ ਨਾ ਧੇਲੇ ਦੇਣੀ ਆ, ਓਦਾਂ ਕਦੀ ਇੱਥੇ ਜਾਣਾ ਕਦੀ ਉੱਥੇ ਜਾਣਾ। ਆਪਣੇ ਖਾਣ ਦਾ ਤੈਨੂੰ ਪਤਾ ਵਾ ਵੀ ਸਵੇਰੇ ਆਹ ਟੋਸ ਖਾਣਾ ਤੇ ਇਦਾਂ ਖਾਣਾ ਇਦਾਂ ਖਾਣਾ। ਮੈਂ ਤੁਹਾਡਾ ਕਦੀ ਸਮਾਨ ਵੇਖਿਆ ਵਾ? ਆ ਦੋ ਘੁੱਟ ਮੈਂ ਇਹੋ ਗ੍ਰੀਨ ਟੀ ਦੇ ਪੀਣੇ ਹੁੰਦੇ ਵਾ, ਉਹ ਵੀ ਤੈਨੂੰ ਆਖਰ ਆਈ ਹੁੰਦੀ ਆ।
ਸਮਝ ਨਹੀਂ ਆਉਂਦੀ ਗੱਲ ਇੱਕ ਵਾਰੀ ਕੀ ਕਿਹਾ ਮੈਂ ਤੁਹਾਨੂੰ ਕਿ ਖਤਮ ਹੋਏ, ਨਾਲ ਚੱਲੋ ਤੇ ਲੈ ਲਓ।
ਮੂੰਹ ਤੇ ਤੇਰਾ ਸੁੱਜਿਆ ਪਿਆ ਸੀ, ਕਦੋਂ ਆ ਕੇ ਤੂੰ ਮੈਨੂੰ ਕਿਹਾ ਵੀ ਉੱਥੇ ਮੁੱਕ ਗਈ ਗ੍ਰੀਨ ਟੀ? ਇੱਕ ਵਾਰੀ ਮੈਨੂੰ ਆ ਕੇ ਕਿਹਾ ਹੀ?
ਹਮ, ਚਾਰ ਦਿਨ ਹੋ ਗਏ ਤੁਹਾਨੂੰ ਰੋਜ਼ ਕਹਿੰਦੀ ਮੰਮੀ ਵੱਲ ਜਾਣਾ, ਮੈਨੂੰ ਲੈ ਚੱਲੋ, ਉਹ ਤੁਹਾਨੂੰ ਸੁਣਾਈ ਨਹੀਂ ਦਿੱਤਾ ਤੇ ਮੈਨੂੰ ਵੀ ਨੀ ਤੁਹਾਡੀ ਆਵਾਜ਼ ਸੁਣਾਈ ਦਿੰਦੀ ਹੈਗੀ। ਗੱਲ ਖਤਮ, ਜੈਸੇ ਨੂੰ ਤੈਸਾ।
ਗੱਲ ਖਤਮ। ਜਦੋਂ ਵੇਖੋ ਜ਼ਬਾਨ ਲੜਾਉਂਦੀ ਰਹਿੰਦੀ, ਜਦੋਂ ਵੇਖੋ ਕੁੜੀ ਹਵਾ ਘੜੀ ਇੱਕ ਚੀਜ਼ ਪੀਣੀ ਹੁੰਦੀ ਆ, ਉਹ ਵੀ ਨਹੀਂ ਮਿਲਦੀ ਚੰਗੀ ਤਰ੍ਹਾਂ ਚੈਨ ਨੂੰ ਪੀਣ ਨੂੰ।
ਬਸ ਠੀਕ ਹੈ,
ਜਦੋਂ ਵੇਖੋ ਤੇਰੀ ਜ਼ਬਾਨ ਐ ਚੱਲਦੀ ਕੈਂਚੀ ਵਾਂਗੂ ਚੱਲਦੀ ਆ।
ਸਹੀ ਹੈ। ਅੱਧਾ ਮਿੰਟ ਮੈਂ ਕੋਲ ਆ ਕੇ ਬਹਿ ਗਈ ਨਾ, ਬਸ ਉਹ ਦੁੱਖ ਦਿੰਦਾ ਹੈ। ਆ ਕੇ ਤੁਹਾਡੀ ਭੈਣ ਬਹਿ ਜੇ, ਮਾਂ ਬਹਿ ਜੇ, ਭਰਜਾਈ ਬਹਿ ਜੇ ਜਾਂ ਕੋਈ ਆ ਕੇ ਬਹਿ ਜੇ, ਉਦੋਂ ਨਹੀਂ ਦੁੱਖ ਦਿੰਦਾ, ਮੇਰੇ ਦੁੱਖ ਦਿੰਦਾ ਤੁਹਾਨੂੰ।
ਆ ਗਿਆ ਚੱਲ ਗਈ ਆ। ਜਦੋਂ ਵੇਖੋ ਕਲੇਸ਼ ਪਾ ਛੱਡਦੀ, ਜਦੋਂ ਵੇਖੋ ਕਲੇਸ਼।
ਕੀ ਹੋਇਆ ਵੀਰ?
ਉਹ ਹੁਣ ਆ ਗਈ ਭੈਣ, ਉਹੀ ਰੋਜ਼ ਦਾ ਕੰਜਰਖਾਨਾ। ਆਹ ਵੇਲਾ ਮੈਂ ਕਿਹਾ ਗ੍ਰੀਨ ਟੀ ਨਾ ਲਿਆ ਕੇ ਦੇ, ਤਾਂ ਆਪਾਂ ਨਾ ਫੋਕਾ ਪਾਣੀ ਲਿਆ ਕੇ ਨਾ ਮੈਂ ਉਹਦਾ ਟੈਂਕੀ ਦਾ ਹੀ ਲੈ ਆਈ ਉਹ, ਤੇ ਮੇਰੇ ਮੈਂ ਕਿਹਾ ਇਹਨੂੰ ਸਿਰ 'ਚ ਰੋੜ ਦੇ, ਇਸੇ ਗੱਲ ਨਾਲ ਬਸ ਟੱਪ ਗਈ ਆ।
ਵੀਰ ਵੈਸੇ ਨਾ ਮੈਂ ਇਹਦਾ ਹਿਸਾਬ ਲਾਏ, ਕੱਲ ਜੇ ਪਾਰਲਰ ਤੋਂ ਘੁੰਮਦੀ ਆਈ ਹੈ, ਬਾਜ਼ਾਰੋਂ ਸੂਟ ਵੀ ਸੀਪਣੇ ਦੇ ਆਈ ਊ, ਪਤਾ ਨੀ ਕੀ ਕੀ ਲਿਆਂਦੀ ਫਿਰਦੀ, ਤੇ ਦੱਸ ਉੱਥੋਂ ਗ੍ਰੀਨ ਟੀ ਦਾ ਡੱਬਾ ਨੀ ਇਹਦੇ ਕੋਲ ਫੜਿਆ ਜਾਂਦਾ।
ਮੇਰੀ ਗੱਲ ਸੁਣ ਭੈਣ, ਇਹਨੂੰ ਸਭ ਆਪਣੇ ਕੰਮਾਂ ਵਾਸਤੇ ਨਾ ਪੈਰਾਂ ਨੂੰ ਚੱਕੇ ਲੱਗੇ ਆ, ਜੇ ਉਹਨੂੰ ਮਰਜ਼ੀ ਐ ਨੂੰ ਤੇ ਚੱਲ ਐ ਨੂੰ ਗੇਰ ਪਾ ਲਾ ਹਨਾ। ਮੇਰੇ ਵਾਰੀ ਮੇਰੇ ਪਤਾ ਨੀ ਉਹ ਕਾਲੀ ਕੀੜੀ ਪੈ ਜਾਂਦੀ ਆ। ਮੇਰੀ ਗੱਲ ਸੁਣ, ਹਰ ਇੱਕ ਚੀਜ਼ ਮੈਨੂੰ ਲਿਆ ਕੇ ਦੇਣਾ, ਪੈਸਾ ਧੇਲਾ ਮੈਂ ਇਹਨੂੰ ਦਿੰਨਾ,
ਖੁੱਲਾ ਪੈਸਾ ਖਰਚਦੀ ਵੀਰ, ਤੈਨੂੰ ਇੰਨਾ ਨੀ ਪਤਾ ਲੱਗਦਾ ਜਦੋਂ ਸਾਰੇ ਖਰਚੇ ਦੇ ਹੱਥ 'ਚ ਆ ਤੇ ਕੋਈ ਚੀਜ਼ ਪੂਰੀ ਨੀ ਲਿਆਂਦੀ ਜਾਂਦੀ। ਮੈਂ ਕਰਦੀ ਆ ਨਾ ਇਹਨਾਂ ਗੱਲ, ਤੂੰ ਟੈਨਸ਼ਨ ਨਾ ਲੈ, ਮੈਂ ਇਹਨਾਂ ਗੱਲ ਕਰਦੀ
ਕਰ ਯਾਰ ਘੁਮਾ ਜਰਾ ਨੂੰ ਇੱਕ ਵਾਰੀ, ਇਹਨੂੰ ਫੇਰ ਹੀ ਅਕਲ ਆਉਣੀ ਆ। ਮੇਰੇ ਨਾਲ ਅੱਡੀਆਂ ਫੇਰ ਲੈਣ ਜੋਗੀ ਨਾ। ਹੁਣ ਵੇਖੀ ਮੈਨੂੰ ਕਹਿੰਦੀ ਨਾ ਜੈਸੇ ਕੋ ਵੈਸ਼ਾ ਜੈਸੇ ਕੋ ਤੈਸ਼ਾ। ਹੁਣ ਜਦੋਂ ਭੈਣ ਨੇ ਘੁਮਾਈਆਂ ਨਾ ਦੋ ਚਾਰ ਗੱਲਾਂ ਤੇ ਦਿੱਤੇ ਜਵਾਬ, ਉਹਦੇ ਨਾਲ ਨਹੀਂ ਦੀਦੀ ਨਹੀਂ ਦੀਦੀ ਕਰਦੀ ਵੇਖੀ। ਚਲੋ ਸਾਨੂੰ ਵੀ ਆ, ਮੈਂ ਤੇ ਦੀਦੀ ਨੂੰ ਤੋਰਤਾ ਰਸੋਈ ਵੱਲ।
ਨਾ। ਭਾਬੀ।
ਹਾਂਜੀ ਦੀਦੀ।
ਹਾਂਜੀ ਦੀਦੀ, ਤੈਨੂੰ ਬੋਲਣ ਦੀ ਜਰਾ ਜਿਹੀ ਮੱਤ ਨਹੀਂ ਹੈਗੀ ਕਿਤੇ, ਕਿੰਨਾ ਗੱਲ ਕਰਨੀ ਕਿਸ ਤਰ੍ਹਾਂ ਨਹੀਂ।
ਮੈਂ ਤਾਂ ਤੁਹਾਨੂੰ ਹਾਂਜੀ ਦੀਦੀ ਕਿਹਾ, ਮੈਂ ਤਾਂ ਤੁਹਾਨੂੰ ਕੁਛ ਕਿਹਾ ਹੀ ਨਹੀਂ।
ਮੈਨੂੰ ਨੀ ਕਿਤੇ ਮੇਰੇ ਵੀਰ ਦੀ ਵੀ ਇੱਜ਼ਤ ਰੱਖ ਲਿਆ ਕਰ। ਇੰਨਾ ਤੈਨੂੰ ਖੁਸ਼ ਰੱਖਦਾ, ਤੇਰੀ ਹਰ ਇੱਕ ਚੀਜ਼ ਜਿੱਦ ਜਿਹੜੀ ਹੈ ਨਾ ਪੂਰੀ ਕਰਦਾ, ਤੈਨੂੰ ਖੁੱਲਾ ਖਰਚਾ ਦਿੰਦਾ। ਪੈਸਿਆਂ ਨੂੰ ਨਾ ਤੂੰ ਐ ਡਰਨੀ ਜਿਸ ਤਰ੍ਹਾਂ ਹਵਾ ਹੁੰਦੀ ਹੈ। ਤੈਨੂੰ ਮਾਸਾ ਨੀ ਕਦਰ ਹੈਗੀ ਉਹਦੀ ਕਮਾਈ ਦੀ।
ਨਹੀਂ ਨਹੀਂ ਦੀਦੀ, ਏਦਾਂ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਪੁੱਛ ਕੇ ਤਾਂ ਗਈ ਸਾਂ ਸੂਟ ਸੀਨੇ ਦੇ, ਇੱਕ ਤੁਹਾਡਾ ਇੱਕ ਮੇਰਾ। ਇਹ ਚ ਮੈਂ ਕੀ ਕੀਤਾ ਦੱਸੋਗੇ?
ਗਈ ਹੈ ਨਾ ਬਾਜ਼ਾਰ?
ਹਾਂ।
ਕੀ ਇੱਥੇ ਲਾਗੇ ਤੇਰੇ ਕੋਲ ਗ੍ਰੀਨ ਟੀ ਦਾ ਡੱਬਾ ਨਹੀਂ ਫੜਿਆ ਜਾਂਦਾ? ਮੁੱਕ ਗਿਆ। ਆਨਲਾਈਨ ਤੇ ਇੰਨੇ ਪਾਰਸਲ ਮੰਗਾਉਣੀ, ਆਨਲਾਈਨ ਮੰਗਵਾ ਲਾ। ਤੈਨੂੰ ਪਤਾ ਉਹਨੇ ਰੋਜ਼ ਗ੍ਰੀਨ ਟੀ ਪੀਣੀ ਹੁੰਦੀ ਸ਼ਾਮ ਦੇ ਟਾਈਮ, ਤੇ ਤੂੰ ਉਹਨੂੰ ਗਰਮ ਫੋਕਾ ਪਾਣੀ ਦੇ ਦਿੱਤਾ। ਦੱਸ ਏਦਾਂ ਉਹਨੂੰ ਲੰਘਦਾ? ਜੇ ਉਹ ਨਹੀਂ ਬਣਾ ਸਕਦੀ, ਕਾੜਾ ਬਣਾ ਕੇ ਦੇ ਦੇ।
ਠੀਕ ਹੈ ਦੀਦੀ, ਤੁਹਾਨੂੰ ਇਹਨਾਂ ਨੇ ਕਿਹਾ ਵਾ?
ਮੈਨੂੰ ਉਹਨੇ ਨਹੀਂ ਕਿਹਾ, ਤੇਰੀ ਆਵਾਜ਼ ਅੰਦਰ ਤੱਕ ਆਈ ਹੈ। ਬੋਲਣ ਲੱਗਿਆ ਵੇਖ ਲਿਆ ਕਰ ਆਸੇ ਪਾਸੇ ਕੋਈ ਖਲੋਤਾ ਹੁੰਦਾ ਵਾ।
ਪਰ ਦੀਦੀ ਮੇਰੀ ਗੱਲ ਸੁਣੋ ਨਾ, ਇਹ ਵੀ ਮੈਨੂੰ ਬੜਾ ਰੂਡ ਬੋਲਣ ਦੇ ਸੀ। ਸੌਰੀ, ਮੈਂ ਥੋੜਾ ਉੱਚੀ ਬੋਲਤੀ।
ਉਹ ਬੰਦੇ ਤੇ ਬੋਲਦੇ ਹੀ ਹੁੰਦੇ ਆ, ਤੂੰ ਬਰਾਬਰ ਨਹੀਂ ਕਰ ਉਹਦੇ ਬੋਲਣਾ, ਸਮਝ ਲੱਗੀ?
ਠੀਕ ਹੈ ਦੀਦੀ। ਹੱਦ ਹੋ ਗਈ ਹੈ, ਬੰਦਾ ਪੁੱਛੇ ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਆ। ਚੁੱਕ ਕੇ ਦੀਦੀ ਨੂੰ ਕਹਿ ਦਿੱਤਾ, ਚਾਰ ਦਿਨ ਉਹ ਰਹਿਣ ਆਏ ਨੇ, ਕੋਈ ਗੱਲਬਾਤ ਹੋ ਗਈ ਨਾ ਉਹੋ ਜਿਹੀ ਤੇ ਮੰਮੀ ਕੋ ਵੀ ਮੈਨੂੰ ਗਾਲਾਂ ਪਵਾਉਣਗੇ ਕਿ ਮੇਰੀ ਕੁੜੀ ਦਾ ਇਹ ਬੋਲਦੀ ਹੈ। ਇੱਥੇ ਤੇ ਗੱਲ ਕਰਨੀ ਵੀ ਗੁਨਾਹ ਹੋ ਗਈ ਹੈ। ਸਹੀ ਹੈ, ਭੈਣ ਭਰਾ ਇਕੱਠੇ ਹੋ ਜਾਣ, ਕਿੱਥੇ ਜਨਾਨੀ ਦੀ ਚਲਦੀ ਹੈ। ਮਾਂ ਘੱਟ ਸੀ ਘਰ 'ਚ, ਇਹ ਵੀ ਆ ਕੇ ਮੇਰੇ ਸਿਰ ਤੇ ਚੜ ਗਈ ਹੁਣ।
ਆਈ ਭਾਬੀ।
ਆ- ਆ- ਦੀਦੀ ਆਈ ਜੇ, ਆਈ ਜੇ।
ਵੇਖ ਲੈ ਇਹਦੇ ਹਾਲ।
ਹਾਂਜੀ ਦੀਦੀ, ਹਾਂਜੀ।
ਹਾਂਜੀ ਕੀ? ਮੈਂ ਤੈਨੂੰ ਮਾਸਾ ਨਹੀਂ ਅਕਲ ਹੈਗੀ। ਦੱਸ ਉਹਦੇ ਪਾਉਣ ਵਾਲੀਆਂ ਜੈਕਟਾਂ ਏਦਾਂ ਸੁੱਟੀ ਦੀਆਂ ਵਾ?
ਦੀ- ਦੀਦੀ ਮੈਂ ਨਹੀਂ ਸੁੱਟੀਆਂ, ਇਹ ਲਾ ਕੇ ਸੁੱਟ ਦਿੰਦੇ ਨੇ।
ਕਿਤੇ ਸਾਂਭ ਲਿਆ ਕਰ। ਲੈ ਹੈ ਸਾਂਭ ਦਾ ਤੇ ਅਹ, ਜੋ ਵੀ ਸਾਂਭ ਸੰਭਾਲ ਕਰਨੀ ਹੈ ਜਨਾਨੀ ਨੇ ਕਰਨੀ ਹੈ। ਮੇਰੇ ਹੁੰਦਿਆਂ ਨਾ ਉਹਦੇ ਕੱਪੜੇ ਥਾਂ ਥਾਂ ਤੇ ਰੁਲਦੇ ਨਹੀਂ ਹੁੰਦੇ ਸੀ। ਇੱਧਰ ਆ, ਤੈਨੂੰ ਸਾਂਭਣੇ ਸਿਖਾਵਾਂ। ਵਾਹ ਨੀ ਤੇਰੇ, ਬਹੁਤ ਸੋਹਣਾ ਤਰੀਕਾ। ਕੀ ਤੂੰ ਅਲਮਾਰੀ ਦਾ ਹਾਲ ਕੀਤਾ, ਵੇਖ ਉਹਦੇ ਕੱਪੜੇ ਕਿੱਦਾਂ ਤੁੰਨੇ ਆ। ਦੱਸ ਆਪਣੇ ਹੈਂਗਰਾਂ 'ਚ ਟੰਗੇ ਈ।
ਇਹਨਾਂ ਦੇ ਦੀਦੀ ਇੱਧਰ ਹੈਗੇ ਨੇ ਆ, ਬਸ ਪਜਾਮੇ ਟੰਗੇ ਹੋਏ ਇਹਨਾਂ ਦੇ, ਇਹਨਾਂ ਦੇ ਇੱਧਰ ਹੈਗੇ ਕੱਪੜੇ।
ਉਹ ਵੀ ਵੇਖ ਲੈਨੀ। ਹੂੰ, ਬੜੇ ਸੋਹਣੇ ਢੰਗ ਨਾਲ ਰੱਖੇ ਈ। ਏਦਾਂ ਏਦਾਂ ਪੈਂਟਾਂ ਪ੍ਰੈਸ ਮੈਂ ਫੋਲਡ ਕਰ ਕਰਕੇ ਰੱਖੀ ਦੀਆਂ?
ਨਹੀਂ।
ਜਦੋਂ ਮੇਰਾ ਵੀਰ ਮੇਰੇ ਸਿਰ ਤੇ ਸੀ ਨਾ, ਉਹਦੀ ਅਲਮਾਰੀ 'ਚ ਐ ਲਿਸ਼ਕਦੇ ਹੁੰਦੇ ਸੀ ਕੱਪੜੇ, ਬਰਾਬਰ ਦੀਆਂ ਤਹਿਵਾਂ ਲਾਈ ਦੀਆਂ ਸੀ। ਟਾਈਮ ਸੀ ਨਾ ਮੈਂ ਕੁਆਰੀ ਹਾਂ ਤੇ ਵੀਰ ਦੇ ਕੱਪੜੇ ਕਿਤੇ ਚਮ ਚਮ ਅਲਮਾਰੀਆਂ ਕਰਦੀਆਂ ਹੁੰਦੀਆਂ ਸੀ। ਇੱਕ ਇੱਕ ਕੱਪੜਾ ਮੈਂ ਪ੍ਰੈਸ ਕਰਕੇ ਸਿੱਧੀਆਂ ਤਹਿਵਾਂ ਲਾ ਕੇ ਰੱਖਦੀ ਹੁੰਦੀ ਹਾਂ। ਨਾਲੇ ਮੇਰੀ ਗੱਲ ਸੁਣ, ਆ ਗਈ ਸ਼ਗਨ ਵਾਲਾ ਲਿਫਾਫਾ ਏਦਾਂ ਸੁੱਟਿਆ ਈ?
ਨਹੀਂ ਦੀਦੀ।
ਪੈਸੇ ਤੇ ਸਾਰੇ ਬਾਹਰ ਦਿਖਣ ਦੇ।
ਉਹ ਦੀਦੀ ਇਹਨਾਂ ਨੇ ਰਾਤੀ ਪਾਰਟੀ ਜਾਣਾ ਹੈ ਨਾ ਕੱਲ, ਤੇ ਸ਼ਗਨ ਦਾ ਲਫਾਫਾ ਕਹਿੰਦੇ ਸੀ ਤਿਆਰ ਕਰਕੇ ਰੱਖੀਏ, ਤੇ ਮੈਂ ਕੱਢ ਕੇ ਇਹਦੇ ਚ ਪੈਸੇ ਪਾਤੇ ਸੀ ਬਸ।
ਇਹਨੂੰ ਸਟੈਪਲਰ ਹੀ ਕਰ ਦੇ, ਇਹਨੂੰ ਟੇਪ ਲਾ ਦੇ, ਕਿਸੇ ਤਰੀਕੇ ਬੰਦ ਕਰ ਦੇ। ਏਦਾਂ ਹੀ ਆ, ਬੱਚਾ ਆਵੇ ਕੋਈ ਪੈਸੇ ਕੱਢ ਕੇ ਗਾਹ ਜਾਵੇ, ਉੱਥੇ ਉਹਦੀ ਤੇ ਨਮੋਸ਼ੀ ਹੋ ਜਾਏ ਨਾ ਵਿੱਚ ਪੈਸੇ ਨਾ ਹੋਣ ਤੇ।
ਕਰਦੇ ਨਹੀਂ ਦੀਦੀ, ਕਰਦੇ ਨਹੀਂ, ਬਾਹਰ ਵੀ ਕੰਮ ਬੜੇ ਨੇ, ਫਰਕ ਪੈਂਦਾ ਨਾ। ਗੁੱਸਾ ਨਾ ਕਰਨਾ ਦੀਦੀ, ਜਿਵੇਂ ਤੁਸੀਂ ਵੀ ਆਏ ਹੋ, ਕੰਮ ਦੂਣਾ ਵੱਧਦਾ ਹੀ ਹੈ। ਘਰ ਆਏ ਆ ਵੀ ਮਾਸੀ ਹੋਣੀ ਆਏ ਨੇ ਨਾਲੇ ਚਾਚੀ।
ਹਾਂ, ਮੇਰੇ ਆਇਆ ਤੇਰਾ ਕੰਮ ਵੱਧ ਗਿਆ। ਭੈਣੇ ਮੈਂ ਆਪ ਕਰਾ ਦਿੰਨੀ ਆ। ਐਡੀ ਵੀ ਤੂੰ ਮੈਂ ਕਹਿੰਨੀ ਆ ਵੀ ਸੋਲ ਨਹੀਂ ਹੈਗੀ।
ਉਹ ਨਹੀਂ ਦੀਦੀ, ਏਦਾਂ ਦੀ ਕੋਈ ਗੱਲ ਨਹੀਂ।
ਕੀ ਸੱਚੀ।
ਕੀ ਗੱਲ ਹੋਈ ਪੁੱਤ, ਇੰਨਾ ਤੱਤਾ ਹੋਇਆ ਫਿਰਨ ਡਿਆ?
ਹੁਣ ਆ ਗਈ ਹੈ ਮੰਮੀ, ਆ ਵੇਖ ਲਓ, ਮੈਂ ਬਾਹਰ ਚਾਰ ਬੰਦਿਆਂ 'ਚ ਬਹਿਣਾ ਹੁੰਦਾ ਵਾ, ਖਲੋਣਾ ਹੁੰਦਾ ਵਾ, ਵੱਟ ਪਏ ਮੇਰੇ ਕੱਪੜਿਆਂ ਨੂੰ, ਨਾ ਇਹਨੂੰ ਪ੍ਰੈਸ ਕਰਨ ਦਾ ਪਤਾ ਹੀ, ਨਾ ਇਹਨੂੰ ਚਾਹ ਪਾਣੀ ਦੇਣ ਦਾ ਪਤਾ ਹੀ, ਧੇਲੇ ਦੀ ਨੂੰ ਅਕਲ ਨਹੀਂ ਹੈਗੀ।
ਚੱਲ ਪੁੱਤ, ਹਰ ਵੇਲੇ ਕੁੱਕੜਾਂ ਵਾਂਗੂ ਨੀ ਲੜਦੇ ਰਹੀਦਾ, ਪਿਆਰ ਨਾਲ ਸਮਝਾ ਦੇਈਦਾ ਹੁੰਦਾ।
ਮੰਮੀ, ਮੈਂ ਲੜਦਾ ਇਹਨਾਂ ਨਾਲ? ਤੂੰ ਹਰ ਵਾਰੀ ਮੇਰੀ ਗਲਤੀ ਕੱਢ ਦਿੰਦੀ ਹੈ।
ਮੰਮੀ, ਠੀਕ ਤੇ ਕਹਿਣ ਡਿਆ ਵੀਰ, ਉਹਨੂੰ ਤੂੰ ਮੱਤ ਨਹੀਂ ਦਿੰਦੀ, ਵੇਂਦੀ ਰਹਿਨੀ ਸਾਰਾ ਦਿਨ। ਉਹਨੂੰ ਸਮਝਾ ਲਿਆ ਕਰ ਥੋੜਾ ਜਿਹਾ।
ਦੱਸ। ਤੇ ਹੁਣ ਲੜਾਈ ਪਾਇਆ ਕਰਾਂ?
ਲੜਾਈ ਦਾ ਕੀ ਮਤਲਬ ਹੈਗਾ? ਮੇਰੀ ਗੱਲ ਸੁਣੋ ਮੰਮੀ, ਗ੍ਰੀਨ ਟੀ ਮੁੱਕੀ ਤੇ ਮੈਨੂੰ ਦੱਸ ਦਿੰਦੀ, ਇਹਨੂੰ ਮੈਂ ਪੈਸੇ ਨਹੀਂ ਦੇ ਕੇ ਗਿਆ। ਇਹਦੇ ਵਿੱਚ ਇਹ ਥੋੜਾ ਮਤਲਬ ਹੁੰਦਾ ਨਾ। ਭੈਣ, ਮੇਰੀ ਗੱਲ ਸੁਣ, ਸਾਰਾ ਦਿਨ ਪਹਿਲਾਂ ਮੈਂ ਬਾਹਰ ਦੇ ਕੰਮ ਕਰਾਂ, ਪਰ ਆਉਂਦਿਆਂ ਨੂੰ ਘਰ ਦਾ ਰਸੋਈ ਰਾਸ਼ਨ ਦਾ ਵੀ ਮੈਂ ਹੀ ਵੇਖਿਆ ਕਰਾਂ।
ਤੇ ਤੂੰ ਗ੍ਰੀਨ ਟੀ ਲਿਆਉਣੀ, ਫੜ ਲਿਆਉਂਦਾ ਹੁੰਦਾ।
ਹਾਏ ਹਾਏ ਮੰਮੀ, ਸਾਰੇ ਕੰਮ ਉਹੀ ਕਰੇ, ਸਾਰਾ ਪੈਸਾ ਤਾਂ ਦਿੰਦਾ ਉਹਦੇ ਹੱਥ 'ਚ, ਸਾਰੇ ਖਰਚੇ ਕਰਦੀ ਕਿ ਨਹੀਂ ਕਰਦੀ? ਤੂੰ ਨੌ ਦੀ ਜ਼ਿਆਦਾ ਸਗੀ ਨਾ ਬਣਿਆ ਕਰ।
ਨਹੀਂ ਦੀਦੀ। ਹਾਂ।
ਜਾ ਕਿੱਟੀ, ਤੂੰ ਚੁੱਪ ਕਰ, ਹੋਰ ਭੜਕਾਈ ਜੰਨੀ ਇਹਨੂੰ।
ਨਾ ਮੇਰੀ ਗੱਲ ਸੁਣ ਭੈਣ, ਜਦੋਂ ਇਹਨੇ ਸੂਟ ਲੈਣ ਜਾਣੇ ਹੁੰਦੇ ਜਾਂ ਆਪਣਾ ਸਮਾਨ ਲੈਣ ਜਾਣਾ ਹੁੰਦਾ ਵਾ, ਉਦੋਂ ਤਾਂ ਬੜੀ ਛੇਤੀ ਇਹਨੂੰ ਭੱਜੀ ਜਾਂਦੀ, ਉਦੋਂ ਤਾਂ ਮੰਮੀ ਨੂੰ ਕਦੀ ਨਹੀਂ ਕਿਹਾ। ਆਪਣੇ ਨੂੰ ਕਿੱਦਾਂ ਪਤਾ ਲੱਗ ਜਾਂਦਾ ਮੈਂ ਆ ਵੀ ਲਿਆਉਣੀ ਹੈ, ਲੈਸ ਵੀ ਲਿਆਉਣੀ, ਕੀ ਕਹਿੰਦੇ ਉਹਨੂੰ ਦੀਦੀ, ਟੂਟੀਆਂ ਜੀਆਂ ਕੀ ਕਹਿੰਦੇ ਹੁੰਦੇ ਉਹਨੂੰ?
ਆਹੋ। ਲੈਸ, ਜੁੱਤੀਆਂ ਮੈਚ ਕਰ ਕਰਕੇ ਲਿਆਉਂਦੀ, ਸਾਰਾ ਉਹਨੂੰ ਕਰਨਾ ਆਉਂਦਾ ਵਾ, ਬਸ ਇਹ ਨਹੀਂ ਖਰੀਦਣਾ ਆਉਂਦਾ ਉਹਨੂੰ।
ਹਾਂ। ਉਹ ਇਹਨੂੰ ਜੇ ਹਾਂ, ਉਹ ਤੇ ਦੀਦੀ ਚੇਤਾ ਭੁੱਲਦਾ ਨਹੀਂ ਇਹਨੂੰ।
ਇੱਕ ਮਿੰਟ ਵੀਰ, ਤੇਰੇ ਜੀਜੇ ਦਾ ਫੋਨ ਆਉਣ ਡਿਆ ਈ, ਮੈਨੂੰ ਗੱਲ ਕਰ ਲੈਂਦੇ।
ਚਲੋ ਕਰ ਲਓ।
ਹੈਲੋ।
ਹੈਲੋ।
ਹਾਂਜੀ।
ਮੇਰੀ ਗੱਲ ਸੁਣ ਭੈਣ, ਹੈਂਡ ਫ੍ਰੀ ਕਰਦੇ, ਅਸੀਂ ਵੀ ਭਾਈਏ ਦੀ ਗੱਲਾਂ ਸੁਣ ਲਈਏ।
ਲੈ ਤੁਸੀਂ ਵੀ ਸੁਣ ਲਓ। ਹਾਂਜੀ।
ਹਾਂ ਕਿੱਟੀ।
ਹਾਂਜੀ, ਦੱਸੋ।
ਤੈਨੂੰ ਪਤਾ ਹੈ ਫੰਕਸ਼ਨ ਤੇ ਜਾਣਾ ਵਾ, ਘਰ ਦਾ ਉਹ ਕੱਪੜੇ ਕੁਪੜੇ ਪ੍ਰੈਸ ਕਰ ਗਈ ਹੈ?
ਨਹੀਂ, ਮੈਂ ਤੇ ਕੀਤੇ ਹੀ ਨਹੀਂ।
ਮਾਂ ਦੇ ਘਰ ਜਾ ਕੇ ਬਹਿ ਗਈ ਹੈ, ਤੈਨੂੰ ਨੀ ਪਤਾ ਵਾ ਫੰਕਸ਼ਨ ਤੇ ਜਾਣਾ, ਤੂੰ ਤੇਰੇ ਨਾਲ ਜਾਣਾ ਵਾ ਤੇ ਕੱਪੜੇ ਕੁਪੜੇ ਪ੍ਰੈਸ ਕਰਕੇ ਤਿਆਰੀ ਕਰਕੇ ਜਾਣੀ ਸੀ।
ਮੈਨੂੰ ਨਾ ਦਿਮਾਗ ਚੋਂ ਹੀ ਨਿਕਲ ਗਿਆ। ਕੋਈ ਨਹੀਂ, ਮੈਂ ਨਾ ਇੰਜ ਕਰਦੀ, ਥੋੜੀ ਦੇਰ ਤੱਕ ਆ ਜੰਨੀ ਆ ਤੇ ਆ ਕੇ ਕਰਦੀ ਆ।
ਹਾਂ, ਬਹੁਤ ਸੋਹਣੀ ਗੱਲ ਆ, ਬਹੁਤ ਸੋਹਣੀ ਗੱਲ ਆ। ਮਾਂ ਘਰ ਜਦੋਂ ਜਾਣਾ ਸੀ, ਤਿਆਰੀ ਕਰਕੇ ਗਈ ਹੈ ਨਾ ਆਪਣੀ ਸਾਰੀ। ਇਹ ਨੀ ਪਤਾ ਜਾ ਕੇ ਫੰਕਸ਼ਨ ਤੇ ਤਿਆਰੀ ਕਰਕੇ ਜਾਣਾ ਹੈ।
ਚਲੋ ਹੁਣ ਗੁੱਸਾ ਨਾ ਕਰੋ, ਮੈਂ ਆ ਜੰਨੀ ਆ, ਕੇ ਕਰ ਦਿੰਨੀ ਆ।
ਕਿੰਨੇ ਚਿਰ ਜਾਣਾ?
ਆ ਗਈ ਥੋੜੀ ਦੇਰ ਚ।
ਠੀਕ ਹੈ।
ਦੀਦੀ, ਇਹ ਗੱਲ ਕਵਾਂ, ਗੁੱਸਾ ਨਾ ਕਰਨਾ ਦੀਦੀ। ਮੈਨੂੰ ਤਾਂ ਤੁਸੀਂ ਬੜਾ ਕੁਝ ਸਮਝਾ ਲਿਆ ਜਿਸ ਦਿਨ ਦੇ ਆਏ ਹੋ ਮੰਮੀ, ਉਸ ਦਿਨ ਦੇ ਸਮਝਾਉਣ ਦੇ ਦੀਦੀ, ਐਦਾਂ ਨਹੀਂ ਕਰੀਦਾ, ਓਦਾਂ ਨਹੀਂ ਕਰੀਦਾ। ਆਪਣੇ ਘਰ ਵਾਲੇ ਨਾਲ ਨਾ, ਯਾਨੀ ਕਿ ਤੁਹਾਡੇ ਭਰਾ ਨਾਲ ਐਵੇਂ ਨਹੀਂ ਬੋਲਣਾ, ਤੈਨੂੰ ਮੱਤ ਨਹੀਂ ਗੀ, ਤੂੰ ਇਹ ਕਰਦੀ ਆ, ਉਹ ਕਰਦੀ ਆ। ਚੰਗੀ ਗੱਲ ਨਹੀਂ ਦੀਦੀ, ਤੁਸੀਂ ਆਪਣੇ ਵਾਲੀ ਥੋੜੀ ਝਾਤੀ ਮਾਰ ਲਓ।
ਨਹੀਂ, ਗੱਲ ਸੁਣ, ਤੂੰ ਉਹਦੇ ਕੱਪੜੇ ਨੀ ਤਿਆਰ ਕਰਕੇ ਆਈ?
ਛੱਡੋ ਮੰਮੀ, ਆਪਣੀਆਂ ਚੀਜ਼ਾਂ ਤੇ ਨਾ ਹਰ ਕੋਈ ਪਰਦਾ ਪਾ ਲੈਂਦਾ ਹੈ। ਪਰ ਕੁਝ ਨਨਾਣਾ ਨਾ ਭਰਾ ਦੀਆਂ ਹੀ ਹੇਜਲੀਆਂ ਬਣ ਜਾਂਦੀਆਂ ਨੇ ਤੇ ਭਰਜਾਈਆਂ ਦੇ ਕਸੂਰ ਕੱਢਦੀਆਂ ਨੇ ਬਸ ਕਿ ਮੇਰੇ ਭਰਾ ਨੂੰ ਨਾ ਕੁਝ ਕਿਹਾ ਜਾਵੇ, ਚਾਹੇ ਉਹ ਸਹੀ ਹੋਵੇ ਚਾਹੇ ਗਲਤ ਹੋਵੇ। ਤੁਹਾਨੂੰ ਪਤਾ ਪਿਛਲੇ ਦਸ ਪੰਦਰਾਂ ਦਿਨ ਤੋਂ ਉਹਨਾਂ ਨੂੰ ਮੈਂ ਰੋਜ਼ ਕਹਿੰਦੀ ਸੀ ਮਾਰਕੀਟ ਚੱਲੋ, ਰਸੋਈ ਦਾ ਸਾਰਾ ਸਮਾਨ ਮੁੱਕਿਆ, ਨਾਲ ਚੱਲੋ। ਬੰਦਾ ਨਾਲ ਜਾਵੇ ਨਾ, ਚੰਗੀ ਚੀਜ਼ ਲੈ ਲੈਂਦਾ ਹੈ। ਜਨਾਨੀ ਇਹ ਸੂਟ ਹੀ ਖਰੀਦ ਸਕਦੀ ਹੈ, ਸੌਦਾ ਪੱਤਾ ਤੇ ਬੰਦਾ ਨਾਲ ਜਾਵੇ ਨਾ ਤਾਂ ਵਧੀਆ ਲੱਗਦਾ ਹੈ।
ਨਾਲ ਬੰਦੇ ਦੇ ਹੱਥ 'ਚ ਬਰਕਤ ਹੁੰਦੀ ਹੈ। ਤੇ ਤੁਸੀਂ ਮੈਨੂੰ ਸੁਣਾਉਣ ਲੱਗ ਪਏ, ਬੋਲਦੀ ਆ ਉੱਚਾ ਨੀਵਾਂ ਬੋਲਦੀ ਮੇਰੇ ਭਰਾ ਨਾਲ, ਮੈਂ ਕੀ ਕਰਨਾ ਉਹਨਾਂ ਨਾਲ ਬੋਲ ਕੇ? ਉਹ ਤਾਂ ਵੈਸੇ ਮੈਨੂੰ ਬੋਲਦੇ ਰਹਿੰਦੇ ਨੇ। ਅੱਜ ਮੈਂ ਜਰਾ ਇਹਨਾਂ ਬੋਲੀ ਆ ਤੇ ਤੁਸੀਂ ਮੈਨੂੰ ਕਿੰਨਾ ਕੁ ਸੁਣਾਤਾ। ਇੰਨਾ ਵੀ ਹੇਜਲਾਪਨ ਚੰਗਾ ਨਹੀਂ ਹੁੰਦਾ। ਭਰਾ ਦੀਆਂ ਗਲਤੀਆਂ ਤੇ ਤੁਸੀਂ ਪਰਦਾ ਪਾਉਂਦੇ ਹੋ ਤੇ ਭਰਜਾਈ ਨੂੰ ਨਜਾਇਜ਼ ਸੁਣਾਉਂਦੇ ਹੋ।
ਨਹੀਂ ਹੁਣ ਸੁਣ ਕੇ ਗੱਲਾਂ ਚ ਆ।
ਮੰਮੀ, ਮੈਂ ਕੀ ਕਿਹਾ ਸੀ? ਮੈਨੂੰ ਨਹੀਂ ਚੰਗਾ ਲੱਗਾ, ਪਰ ਮੈਨੂੰ ਇਹ ਥੋੜਾ ਪਤਾ ਸੀ ਕਿ ਅੱਗੋਂ ਇਹਨਾਂ ਨੇ ਵੀ ਮੈਨੂੰ ਏਦਾਂ ਹੀ ਬੋਲਣਾ।
ਹਮ, ਆਪਣੀ ਪੀੜ੍ਹੀ ਥੱਲੇ ਸੋਟੀ ਫੇਰੀ ਦਿੰਦੀ।
ਹੁਣ ਭਾਬੀ ਗੁੱਸਾ ਕਰ ਗਈ ਵੀਰ, ਕੀ ਕਰਾਂ?
ਘਰ ਗਈ ਆ ਫੇਰ ਗਈ ਆ, ਸਾਡਾ ਕੀ ਲੈ ਜਾਊਗੀ? ਗੱਡੇ ਲੱਦੀ ਆ ਭਾਬੀ ਕਿਤੇ।
ਨਹੀਂ ਵੀਰ, ਮੇਰੇ ਕੋਲ ਵੀ ਗਲਤੀ ਹੋ ਗਈ ਆ, ਮੈਂ ਜ਼ਿਆਦਾ ਬੋਲ ਗਈ। ਚੱਲ ਤੂੰ ਇੰਜ ਕਰ, ਜਾ ਉਹਨੂੰ ਬਾਜ਼ਾਰ ਲੈ ਜਾ ਜਾਂ ਚੱਲ ਜਾ।
ਜਾ ਲੈ ਜਾਵੇ।
ਆਹੋ ਮੰਮੀ, ਮੈਂ ਤਾਂ ਭਰਾ ਦੀ ਹੇਜਲੀ ਬਣੀ ਰਹੀ, ਨਹੀਂ ਮੈਂ ਤਾਂ ਭਰਜਾਈ ਦੀ ਵੀ ਹੇਜਲੀ ਬਣੂਗੀ। ਜਾ ਵੀਰੇ ਉੱਠ, ਭਾਬੀ ਨੂੰ ਲੈ ਕੇ ਜਾ ਬਾਜ਼ਾਰ।
ਚਲ ਭੈਣ।
ਮੰਮੀ, ਮੈਂ ਨਾ ਗਲਤੀ ਕਰ ਬੈਠੀ, ਭਰਾ ਦੇ ਨਾ ਲਾਡ ਪਿਆਰ ਨੂੰ ਨਾ ਜ਼ਿਆਦਾ ਹੀ ਭਾਬੀ ਦੇ ਸਿਰ ਤੇ ਚੜ ਕੇ ਬੋਲਤਾ। ਏਦਾਂ ਮੈਨੂੰ ਨਹੀਂ ਕਰਨਾ ਚਾਹੀਦਾ।
ਹਾਂ।
ਹੁਣ ਨਾ ਮੈਨੂੰ ਵੀ ਛੇਤੀ ਛੇਤੀ ਘਰ ਜਾਵਾਂ, ਨਹੀਂ ਤੇ ਇਹ ਨਾ ਹੋਵੇ ਇੱਥੇ ਭਾਬੀ ਦੀ ਲੜਾਈ ਪਵਾਉਂਦੀ ਪਵਾਉਂਦੀ ਮੈਂ ਆਪਣੀ ਵੀ ਪਵਾ ਦਵਾਂ।
ਆਹੋ ਪੁੱਤ, ਇਹ ਗੱਲ ਤੇ ਸਹੀ ਓ।
ਤੇ ਪਬਲਿਕ ਨੂੰ ਵੀ ਕਹਿ ਦੋ।
ਹਾਂਜੀ, ਕਈ ਭੈਣਾਂ ਨਾ ਆਪਣੇ ਭਰਾ ਦੀਆਂ ਬੜੀਆਂ ਹੀ ਹੇਜਲੀਆਂ ਬਣਦੀਆਂ ਵਾ। ਪਤਾ ਕੀ ਆ, ਉਹਨਾਂ ਨੂੰ ਲੱਗਦਾ ਮੇਰੇ ਭਰਾ ਬੜੇ ਹੀ ਸ਼ਰੀਫ ਆ, ਤੇ ਜਿਹੜੀਆਂ ਭਾਬੀਆਂ ਵਾ ਉਹ ਤਾਂ ਐਵੇਂ ਤੁਰੀਆਂ ਫਿਰਦੀਆਂ ਵਾ। ਉਹ ਹਰ ਘਰ ਦੀ ਇਹੀ ਕਹਾਣੀ ਆ।
ਬਿਲਕੁਲ, ਤੁਹਾਡੇ ਘਰ ਦੀ ਇਹ ਕਹਾਣੀ ਹੈਗੀ ਹੈ ਕਿ ਨਹੀਂ, ਸਾਨੂੰ ਕਮੈਂਟ 'ਚ ਦੱਸਣਾ।
ਕਿਉਂਕਿ ਮੀਆਂ ਬੀਬੀ ਦੀ ਛੋਟੀ ਛੋਟੀ ਨੋਕ ਝੋਕ ਤੇ ਹੁੰਦੀ ਰਹਿੰਦੀ ਆ।
ਹੁੰਦੀ ਰਹਿੰਦੀ ਹੈ।
ਇਸ ਕਰਕੇ ਇਹਨੂੰ ਜ਼ਿਆਦਾ ਸੀਰੀਅਸ ਨਾ ਲਿਆ ਕਰੋ ਤੇ ਗੱਲ ਨੂੰ ਨਾ ਵਧਾਇਆ ਕਰੋ।
ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ 'ਚ ਦੱਸਣਾ ਹੇਜਲਾਪਨ ਕਿੰਨਾ ਕੁ ਭੈਣਾਂ ਦਾ ਹੈਗਾ ਭਰਾਵਾਂ ਨਾਲ ਤੇ ਭਰਾਵਾਂ ਦਾ ਭੈਣਾਂ ਨਾਲ। ਤੇ
ਸੋ ਛੋਟੀ ਜਿਹੀ ਬੈਲ ਨੂੰ ਵਜਾ ਦਿਆ ਕਰੋ।
ਕਰਕੇ ਸਬਸਕ੍ਰਾਈਬ ਜ਼ਰੂਰ ਕਰਨਾ, ਸਾਰੀਆਂ ਵੀਡੀਓ ਤੁਹਾਨੂੰ ਮਿਲਣਗੀਆਂ। ਠੀਕ ਹੈ ਜੀ, ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਦੱਸ ਦਿਆ ਕਰੋ। Okay, bye.
ਸਤਿ ਸ਼੍ਰੀ ਅਕਾਲ।